ਇੱਕੋ ਜਿਹੀਆਂ ਸੇਮ, ਮੁੜ ਕੇ ਐਲੀਗੇਸ਼ਨ ਲਾ
ਨਾਂ ਲਿਖੇ ਉੱਤੇ।
ਇਹਨਾਂ ਦਾ ਦੂਜਾ ਪਾਸਾ ਵੀ ਦਿਖਾ ਦੇ।
ਦੋਵਾਂ ਬੰਦਿਆਂ ਦੇ ਨਾਂ ਲਿਖੇ ਆ, ਪਿਛਲਾ ਪਾਸਾ ਵੀ।
ਹਾਂ ਹਾਂ ਹਾਂ, ਦੂਜੀ ਪਰਚੀ ਖੋਲ ਕੇ ਸ਼ੋਅ ਕੀਤੀ ਜਾਊਗੀ ਤੇ
ਨਹੀਂ, ਆਹ ਤਾਂ ਹੋਣੀ ਆ। ਪਰਚੀਆਂ ਤੋਂ ਯਾਰ ਆਪਾਂ ਕਿਹੜਾ ਹੇਰਾ ਫੇਰੀ ਕਰਨੀ ਆ। ਸਾਰਿਆਂ ਦੇ ਸਾਹਮਣੇ ਆਹ ਦੇਖੋ ਵੀ ਮੇਰੋ ਆ ਦੋਨੇ ਲੈ ਲਓ ਵੀ, ਦੋਨਾਂ ਨਾਂ ਹੈਗੇ ਨਾ ਦੋਨਾਂ ਦੇ। ਆਹ ਦੇਖ ਲਓ ਵੀ, ਕਿਤੇ ਆਹ ਦੇਖ ਲਾ ਵੀ ਪਰਚੀਆਂ ਦੋ ਹੈ ਨਾ, ਆਹ ਫੜੀ ਕਰੋ ਐ ਇਕੱਠੀ ਕਰ।
ਇਹ ਪਾ ਰਹੇ ਜੋ ਕਾਹੇ ਕੋਈ ਭਾਂਡੇ ਚ ਪਾ ਲਓ।
ਫੋਲਡ ਕਰੋ ਇੱਕੋ ਹੀ।
ਆਹ ਵੀ ਦੋਨੇ ਵਿੱਚ ਪਰਚੀਆਂ ਦੋ ਹੈਗੀਆਂ, ਦੋਨੇ ਅੱਜ ਕਰਨ ਲੱਗੀਆਂ।
ਜਦੋਂ ਨਿਊਟਰਲ ਬੰਦਾ ਆ ਜਾਏ ਤਾਂ ਜਿਹੜਾ ਪਰਚੀ ਕੱਢੂਗਾ, ਪਰਚੀ ਨਿਊਟਰਲ ਕੱਢੂਗਾ।
ਇਹਨੂੰ ਐ ਕਰੋ, ਇਹਦੇ ਜਵਾਬ ਨੂੰ ਕੱਢੋ। ਜਵਾਬ ਨੂੰ ਭਰਾਵਾ, ਉਹ ਸਾਰੇ ਨਿਊਟਰਲ ਇੱਥੇ ਰੱਖੋ।
ਨਹੀਂ ਨਹੀਂ, ਉਹ ਆ ਗਿਆ।
ਸਹੀ ਗੱਲ ਆ, ਸਹੀ ਆ। ਆਈ ਕਰਾਂ ਆਈ ਮੇਰਾ ਬਾਈ ਆਈ ਚੱਲ, ਆਈ ਚੱਲ।
ਕਿਹੜਾ?
ਹਾਂ, ਸਾਰੇ ਪਿੰਡ ਨੂੰ ਸਹਿਮਤ ਆ ਬਈ ਓਏ, ਸਾਰੇ ਪਿੰਡ ਸਹਿਮਤ ਆ।
ਪਰਚੀ ਮੈਂ ਦੱਸਣੀ ਹੈ ਤੈਨੂੰ ਕਿਹੜੀ ਚੱਕਣੀ ਆ।
ਦੱਸਣੀ ਨਹੀਂ, ਐ ਨਹੀਂ ਕਹਿਣਾ ਯਾਰ।
ਦੱਸਣੀ ਕਿਉਂ ਨੀ ਯਾਰ, ਦੱਸ ਕੇ ਜਗਾਵਾਂਗੇ।
ਆਪੇ ਚੱਕੂਗਾ, ਆਪੇ ਆਪੇ।
ਭਾਈ ਵਿੱਚੇ ਹੀ ਚੱਕੂਗਾ। ਭਾਈ ਥੱਲੇ ਸਿੱਟ ਦੇ।
ਮਰਜ਼ੀ ਚੱਕ ਲਾ। ਬੋਲੇ ਸੋ ਨਿਹਾਲ।
ਠੀਕ ਆ ਬਈ, ਆਇਓ। ਠੀਕ ਹੈ ਜੀ।
ਠੀਕ ਹੈ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਗੁਰਲਾਲ ਸਿੰਘ, ਸਾਬਕਾ sarpanch ਕੋਟਸੁਖੀਏ ਤੋਂ। ਅੱਜ ਸਾਡੇ ਵਾਰਡ ਨੰਬਰ 2 ਦੇ ਵਿੱਚ ਪੰਚਾਇਤ ਮੈਂਬਰਾਂ ਦੇ ਇਕੱਠ ਹੋਇਆ ਸੀ ਵੀ ਪੰਚਾਇਤ ਦਾ ਮੈਂਬਰ ਚੁਣਨਾ ਹੈ ਤੇ ਸਾਡੇ ਬਹੁਤ ਹੀ ਸੂਝਵਾਨ ਸਾਡੇ ਲੋਕ ਹੈ, ਇਹਨਾਂ ਨੇ ਅੱਜ ਸਰਬਸੰਮਤੀ ਨਾਲ, ਚਲੋ ਇੱਕ ਕੈਂਡੀਡੇਟ ਹੋਰ ਸੀਗਾ, ਉਹਦੀ ਵੀ ਸਹਿਮਤੀ ਲਈ, ਪਰ ਦੋਨਾਂ ਦੀਆਂ ਅਸੀਂ ਪਰਚੀਆਂ ਪਾਤੀਆਂ ਤੇ ਦੋਨਾਂ ਨੂੰ ਅਸੀਂ ਸਹਿਮਤ ਕੀਤਾ ਵੀ ਜਿਹਦੀ ਪਰਚੀ ਨਿਕਲਾਊ ਬਈ ਉਹਨੂੰ ਸਹਿਮਤ ਹੋਣਾ ਪਊਗਾ। ਚਲੋ ਦੂਜਾ ਮੁੰਡਾ ਵੀ ਸਾਡਾ ਆਪਦਾ ਸੀ, ਉਹ ਕਹਿੰਦਾ ਵੀ ਮੈਨੂੰ ਕੋਈ ਇਤਰਾਜ਼ ਨਹੀਂ ਹੈ ਜਿਹਦੀ ਪਰਚੀ ਨਿਕਲਾਈ। ਤੇ ਇਹਨਾਂ ਨੂੰ ਵੀ ਪੁੱਛਿਆ, ਕਹਿੰਦੇ ਵੀ ਸਾਡੇ ਜਿਹਦੀ ਪਰਚੀ ਨਿਕਲੇ ਵੀ ਅਸੀਂ ਉਹਦੇ ਨਾਲ ਸਹਿਮਤ ਹੋਵਾਂਗੇ। ਚਲੋ ਸਰਦਾਰ ਕੇਵਲ ਸਿੰਘ ਦੀ ਖਾਲਸਾ ਜੀ ਦੀ ਪਰਚੀ ਨਿਕਲ ਆਈ ਹੈ ਅਸੀਂ ਸਾਰੇ ਇਹਦੇ ਨਾਲ ਸਹਿਮਤ ਹੈ। ਅਸੀਂ ਇਹ ਵੀ ਉਮੀਦ ਕਰਦੇ ਹਾਂ ਵੀ ਅਸੀਂ ਨਿਰਪੱਖ ਇਹਨੂੰ ਮੈਂਬਰ ਚੁਣਿਆ ਤੇ ਨਿਰਪੱਖ ਰਹਿਣ ਦੀ ਉਮੀਦ ਕਰਦੇ ਹਾਂ ਵੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜਾ ਵੀ ਬੰਦਾ sarpanch ਬਣੂਗਾ ਸਾਡੇ, ਵੀ ਉਹਦੇ ਨਾਲ ਜੁੜਨ, ਵੀ ਇਹ ਨਾ ਹੋਵੇ ਖਿੱਚਾ ਤੋਈ ਕਰਨ। ਅਸੀਂ ਇਹ ਉਮੀਦ ਕਰਦੇ ਹਾਂ ਵੀ ਇਹ ਪੱਖਪਾਤ ਤੋਂ ਉੱਪਰ ਉੱਠ ਕੇ ਪਾਰਟੀ ਬਾਜੀ ਤੋਂ ਉੱਪਰ ਖਤਮ ਕਰਦੇ, ਪਾਰਟੀ ਬਾਜੀ ਅਸੀਂ ਖਤਮ ਕਰਨੀ ਹੈ ਪਿੰਡਾਂ ਚੋਂ। ਚਲੋ ਠੀਕ ਹੈ, ਆਪਦੇ ਲੈਵਲ ਤੇ ਬੰਦਾ ਪਾਰਟੀ ਤੁਰਿਆ ਫਿਰ ਅਲੱਗ ਚੀਜ਼ ਹੈ, ਪਰ ਅਸੀਂ ਜਿਹੜੇ ਮੈਂਬਰ ਪੰਚਾਇਤ ਦੇ ਸਾਡੀ ਮੁੱਢਲੀ ਇਕਾਈ ਹੈ ਜਿਹੜੀ ਸਾਡੀ ਡੈਮੋਕ੍ਰੇਸੀ ਦੀ, ਇਹਦੇ ਵਿੱਚ ਅਸੀਂ ਨਿਰਪੱਖ ਹੀ ਰਹਿਣਾ ਚਾਹੁੰਦੇ ਹਾਂ।
Delhi crime national news, नजर सब पर।